ਹੁੰਦਾ, ਜਿੰਨੀ ਦੇਰ ਬੰਦਾ ਜੁਆਇਨ ਨਹੀਂ ਹੁੰਦਾ, ਉਨੀ ਦੇਰ ਵੀਰ ਬੈਗ ਟੀ-ਸ਼ਰਟ ਕਿਸੇ ਨੂੰ ਨਹੀਂ ਮਿਲਦਾ।
ਭਾਜੀ, ਚਾਹੁੰਦੇ ਕੀ ਹੁਣ?
ਆਪਾਂ ਆ ਪਾਇਆ ਜਿਹੜਾ ਜਿਹੜਾ ਬਿਆਨ ਦਿੱਤਾ, ਮਾਫੀ ਮੰਗੇ।
ਜੀ ਆ ਪੁਲਿਸ ਰੋਕਣ ਦੀ ਕੀ ਚਾਹੁੰਦੇ ਹੋ?
ਮਾਫੀ ਮੰਗੇ ਮੇਰਾ ਵੀਰ, ਜਿਹੜਾ ਇਹਨੇ ਬਿਆਨ ਦਿੱਤਾ ਵਾ।
ਸਾਡੇ ਕੋਲ ਮੰਗੇ, ਜ਼ੋਮੈਟੋ ਦਾ ਨਾਂ ਲਿਆ।
ਕਿਉਂ ਖੋਸਾ ਸਾਹਿਬ ਮਾਫੀ ਮੰਗਣਾ ਇਹ ਕਹਿੰਦੇ ਭਾ ਬੰਦੇ
ਭਾਜੀ, ਕੀ ਕਿਹਾ ਇਹਨਾਂ ਨੇ ਤੁਹਾਨੂੰ?
ਮੈਨੂੰ ਇੱਕ ਮਿੰਟ ਦੱਸੋ, ਇੱਕ ਚੀਜ਼ ਤੇ ਦੱਸੋ, ਇੱਕ ਮਿੰਟ, ਵੀਡੀਓ ਵੀਡੀਓ ਤੁਸੀਂ ਵੀ ਦੇਖੀ ਹੈ, ਉਹਦੇ 'ਚ ਮੈਂ ਸਾਫ਼ ਇੰਨੀ ਗੱਲ ਕਹਿ ਰਿਹਾ ਕਿ ਮੇਰੇ ਭਰਾਵਾਂ ਨੂੰ ਜ਼ੋਮੈਟੋ ਵਾਲਿਆਂ ਨੂੰ ਸਗੋਂ ਬਦਨਾਮ ਕੀਤਾ ਜਾ ਰਿਹਾ।
ਜ਼ੋਮੈਟੋ ਦੀਆਂ ਜੈਕਟਾਂ ਤੇ ਬੈਗ ਲੈ ਕੇ ਵਿੱਚ ਗੱਟੂ ਡਿਲੀਵਰ ਕਰਨ ਦੇ ਨੇ। ਸਾਨੂੰ ਬੰਦਾ ਦੱਸ ਦੇ ਕਿਹੜਾ ਕਰਨ ਡਿਆ ਵਾ। ਗੱਟੂ ਵੰਡਣ ਦੇ ਆ। ਅਸੀਂ ਗੱਟੂ ਥੋੜਾ ਵੰਡਣ ਦੇ ਆ। ਆਪਾਂ ਮਰਨ ਦੇ ਆ ਸਵੇਰ ਦੇ ਯਾਰ ਠੰਡ 'ਚ।
ਉਹਨਾਂ ਦੀਆਂ ਵਰਦੀਆਂ ਪਾ ਕੇ ਉਹਨਾਂ ਦੇ ਨਾਂ ਦੇ ਗੱਟੂ ਦਿੱਤੇ ਜਾ ਕੇ। ਦੇਖੋ ਭਾਜੀ।
ਪੰਗਾ ਪੰਗਾ ਪੰਗਾ। ਬਟਾਲਾ ਦੇ ਇਸ ਡੋਰ ਵਾਲੇ ਦਾ ਹੁਣ ਪੁਲਸ ਤੋਂ ਬਾਅਦ ਪੈ ਗਿਆ ਜ਼ੋਮੈਟੋ swiggy ਵਾਲਿਆਂ ਨਾਲ ਪੰਗਾ। ਦਰਅਸਲ ਇਸ ਨੇ ਬਿਆਨ ਦੇ ਦਿੱਤਾ ਸੀ ਕਿ ਜ਼ੋਮੈਟੋ swiggy ਵਾਲੇ ਘਰਾਂ 'ਚ ਗੱਟੂ ਸਪਲਾਈ ਕਰ ਰਹੇ ਨੇ। ਬਸ ਇਸੇ ਗੱਲ ਤੋਂ ਨਾਰਾਜ਼ ਹੋ ਗਏ ਜ਼ੋਮੈਟੋ swiggy ਵਾਲੇ, ਪਹੁੰਚ ਗਏ ਇਸ ਦੀ ਦੁਕਾਨ ਤੇ, ਬੋਲਤਾ ਧਾਵਾ। ਇਸ ਤੋਂ ਬਾਅਦ ਹੋਇਆ ਪੂਰਾ ਤਕਰਾਰ ਭਰਿਆ ਮਾਮਲਾ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੇ ਉੱਤੇ ਕੀ ਕੁਝ ਹੋਇਆ। DAINIKMAIL PUNJABI TV ਦੇ ਲਈ ਰੋਹਿਤ ਗੁਪਤਾ ਦੀ ਰਿਪੋਰਟ।
ਭਾਈ, ਇਹਨਾਂ ਨੇ ਨਾ ਭਾਈ ਨੇ ਆ ਆਪਣਾ ਹੈਗੇ ਜੇ ਆ ਖੋਸਾ ਕਾਈਟ ਮਰਚੈਂਟ ਵਾਲੇ ਹੈਗੇ ਜੇ, ਇਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਬੰਦੇ ਜ਼ੋਮੈਟੋ ਦੀਆਂ ਟੀ-ਸ਼ਰਟਾਂ ਜੈਕਟਾਂ ਪਾ ਕੇ ਬੈਗ ਦੇ ਵਿੱਚ ਗੱਟੂ ਸਪਲਾਈ ਕਰ ਦਿੰਦੇ ਨੇ। ਭਾਈ, ਸਾਡਾ ਫੂਡ ਡਿਲੀਵਰੀ ਦਾ ਕੰਮ ਆ, ਸਾਨੂੰ ਗੱਟੂਆਂ ਗੱਟੂਆਂ ਦਾ ਕਰਨ ਦੀ ਲੋੜ ਨਹੀਂ ਹੈ। ਤੁਹਾਡਾ ਪਤੰਗਾਂ ਦਾ ਕੰਮ ਆ, ਤੁਸੀਂ ਡੋਰਾਂ ਵੇਚਦੇ, ਆਪਾਂ ਤਾਂ ਵੇਚਦੇ ਨਹੀਂ। ਭਾਈ, ਇਹਨਾਂ ਦੇ ਇਹ ਬਿਆਨ ਕਰਕੇ ਸਾਨੂੰ ਇਹ ਤਕਲੀਫ ਹੈਗੀ ਹੈ ਕਿ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜ਼ੋਮੈਟੋ swiggy ਨੇ। ਆਪਾਂ ਇਹ ਕੰਮ ਕਰਦੇ ਨਹੀਂ ਹੈਗੇ ਭਾਈ। ਇਹਨਾਂ ਨੂੰ ਕਹੇ ਆਪਾਂ ਇਹ ਚਾਹੁੰਦੇ ਹਾਂ ਕਿ ਆਪਣਾ ਬਿਆਨ ਵਾਪਸ ਲਏ ਤੇ ਮਾਫੀ ਮੰਗੇ ਕਿ ਮੇਰੇ ਕੋਲ ਗਲਤੀ ਨਾਲ ਇਹ ਬਿਆਨ ਦਿੱਤਾ ਗਿਆ, ਜਾਂ ਤੇ ਸਾਨੂੰ ਇਹ ਬੰਦਾ ਦੱਸ ਦੇ ਕਿ ਇਹਨੇ ਕਿਸੇ ਬੰਦੇ ਨੂੰ ਵੇਖਿਆ ਵਾ ਆਰਡਰ ਡਿਲੀਵਰ ਕਰਦੇ ਵਿੱਚੋਂ ਗੱਟੂ ਕੱਢ ਕੇ ਦਿੰਦੇ ਆ, ਜਾਂ ਸਾਨੂੰ ਬੰਦਾ ਦੱਸ ਦੇ। ਕਿਉਂਕਿ ਭਾਜੀ, ਸਾਡੀ ਜਿਹੜੀ ਜ਼ੋਮੈਟੋ ਦੀ ਜੈਕਟ ਜਾਂ swiggy ਦੀ ਜੈਕਟ ਜਾਂ ਬੈਗ ਆ, ਉਹ ਜੁਆਇਨ ਤੋਂ ਬਗੈਰ ਨਹੀਂ ਮਿਲਦਾ। ਇਹਦਾ ਮਤਲਬ ਬੰਦਾ ਜੋ ਉਹਦੇ 'ਚ ਜ਼ੋਮੈਟੋ 'ਚ ਜੁਆਇਨ ਹੈਗਾ, ਬਾਹਰੋਂ ਮਿਲਦਾ ਨਹੀਂ ਹੈ। ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਹਿੰਦਾ ਮੈਂ ਵੇਖਿਆ ਵਾ, ਮੈਂ ਕਿਹਾ ਫਿਰ ਇੱਕ ਕੰਮ ਕਰ, ਤੂੰ ਸਾਨੂੰ ਬਾਹਰੋਂ ਕਿਤੋਂ ਅਰੇਂਜ ਕਰਕੇ ਵਿਖਾ ਦੇ, ਜ਼ੋਮੈਟੋ ਦੀ ਬੈਗ ਤੇ ਟੀ-ਸ਼ਰਟਾਂ ਨੂੰ ਅਰੇਂਜ ਕਰਕੇ ਵਿਖਾ ਦੇ ਕਿ ਜੇ ਮਿਲਦੀ ਹੈ ਕਿਤੋਂ ਤੇ।
ਆਮ ਦੁਕਾਨਾਂ ਤੋਂ ਥੋੜ੍ਹੀ।
ਇਹ ਆਂਦੀ ਕੰਪਨੀ ਵੱਲੋਂ ਇਹ ਬਾਈ ਕੁਰੀਅਰ ਆਂਦੀ ਹੈ।
ਜੇ ਮੰਨ ਲਓ ਜੇ ਮੰਨ ਲਓ ਇਹਨਾਂ ਵੱਲੋਂ ਕੋਈ ਵੀ ਤੁਹਾਨੂੰ ਅ, ਸਪਸ਼ਟੀਕਰਨ ਨਹੀਂ ਦਿੱਤਾ ਜਾਂਦਾ ਤੇ ਅਗਲੀ ਕਾਰਵਾਈ ਕੀ ਕਰੋਗੇ?
ਸਰ, ਆਪਾਂ ਐਸਐਸਪੀ ਦੇ ਪੇਸ਼ ਹੋਣਾ ਫਿਰ ਜਾ ਕੇ, ਉੱਥੇ ਜਾ ਕੇ ਉਹਨਾਂ ਨੂੰ ਉਹਨਾਂ ਨੂੰ ਸਾਨੂੰ ਕਹਾਂਗੇ ਕਿ ਸਰ, ਇਹਨਾਂ ਨੇ ਬਿਆਨ ਦਿੱਤੇ ਆ।
ਐਕਚੁਅਲੀ ਗੱਲ ਦਾ ਕਿ ਇਹ ਬੰਦਾ ਸਿਰਫ ਪਬਲਿਸਿਟੀ ਖੱਟਣ ਡਿਆ ਵਾ।
ਇਹਨਾਂ ਨੇ ਸਰ ਪਹਿਲਾਂ ਇੱਕ ਵਾਰੀ ਦੋਧੀਆਂ ਦਾ ਵੀ ਵਿੱਚ ਨਾਂ ਲਿਆ ਸੀ ਕਿ ਦੋਧੀ ਵੀ ਇਹ ਕੰਮ ਕਰਦੇ ਨੇ ਗੱਟੂਆਂ ਦਾ। ਆਪਾਂ ਇਹਨਾਂ ਨੂੰ ਇਹ ਬਣੇ ਜਾਂ ਤੇ ਮਾਫੀ ਮੰਗ ਲਏ ਕਿ ਮੇਰੇ ਕੋਲ ਗਲਤ ਬਿਆਨ ਦਿੱਤਾ ਗਿਆ ਵਾ, ਇਹ ਕੰਮ ਨਹੀਂ ਹੈਗਾ, ਜਾਂ ਤੁਹਾਨੂੰ ਬੰਦਾ ਦੱਸ ਦੇ ਜਿਹੜਾ ਬੰਦੋ ਕਿਤੇ ਡਿਲੀਵਰ ਕਰਦੇ ਨੇ ਵੇਖਿਆ ਕਿਤੇ ਜ਼ੋਮੈਟੋ ਪਰ ਦੀ ਜੈਕਟ ਪਾ ਕੇ ਬਸ।
ਲੈਣ ਦੀ ਲੋੜ ਨਹੀਂ।
ਸਰ, ਤੁਹਾਨੂੰ ਪਰੇਸ਼ਾਨੀ ਆ ਰਹੀ ਜਦੋਂ ਪਹਿਲਾਂ ਦਾ ਬਿਆਨ ਦਿੱਤਾ?
ਪਰੇਸ਼ਾਨੀ ਭਾਈ
ਪਰੇਸ਼ਾਨੀ ਸਾਰੇ ਇਹੀ ਆਂਦੀ ਹੈ। ਜਸਪਾਲ ਭਾਈ ਨੇ ਕੱਲ ਵੀਡੀਓ ਪਾਈ, ਸਾਡੀ ਟਾਈਮਿੰਗ ਹੈਗੀ ਹੈ ਡਿਲੀਵਰੀ ਕਰਨ ਦੀ ਕੱਲ।
ਕੋਈ ਨਾ ਕੋਈ ਭਾਈ ਸਾਨੂੰ ਰੋਕਦਾ ਵਾ।
ਮੇਰਾ ਨਾਮ ਵਿਪਨ ਜੀ।
ਇਹ ਭਾਜੀ, ਕੀ ਸਮੱਸਿਆ ਆ ਰਹੀ ਹੈ?
ਗੱਲ ਇਹ ਹੈ ਕਿ ਸਮੱਸਿਆ ਇਹੀ ਹੈ ਕਿ ਇਹ ਸਮੱਸਿਆ ਆਈ ਨਹੀਂ ਹੈ, ਮੈਂ ਕਿਹਾ ਕੱਲ ਨੂੰ ਆ ਸਕਦੀ ਹੈ, ਕੱਲ ਨੂੰ ਪੁਲਿਸ ਪ੍ਰਸ਼ਾਸਨ ਸਾਨੂੰ ਰੋਕ ਕੇ ਸਾਡੀ ਚੈਕਿੰਗ ਕਰ ਸਕਦਾ ਹੈ, ਨਿਕਲਣਾ ਕੁਛ ਨਹੀਂ ਹੈ। ਫੇਰ ਵੀ ਕਹਿਣ ਦਾ ਮਤਲਬ ਸਾਨੂੰ ਅਸੀਂ ਲੇਟ ਹੋਣਾ ਡਿਲੀਵਰੀ ਕਰਨ 'ਚ। ਅੱਗੇ ਸ਼ਹਿਰ 'ਚ ਲੋਹੜੀ ਦੇ ਤਿਉਹਾਰ ਕਰਕੇ ਰਸ਼ ਬੜਾ ਵਾ ਤੇ ਉਹ ਚੈੱਕ ਕਰਨਗੇ, ਸਾਨੂੰ ਹੋਰ ਦਿੱਕਤ ਪਰੇਸ਼ਾਨੀ ਆਏਗੀ। ਗੱਲ ਇਹ ਹੈ ਕਿ ਬੰਦੇ ਨੇ ਸਿਰਫ ਇੱਕ ਬੱਲੇ ਬੱਲੇ ਖੱਟਣ ਵਾਸਤੇ ਸਾਨੂੰ ਮਸ਼- ਅਹ ਬਦਨਾਮ ਕਰਤਾ ਵਾ, ਮਸ਼ਹੂਰ ਕਰਤਾ, ਬਦਨਾਮ ਕਰਤਾ, ਜੋ ਮਰਜ਼ੀ ਲਾ ਲਓ।
ਲੱਗਦਾ ਵੀ ਤੁਹਾਨੂੰ ਪਰੇਸ਼ਾਨੀ ਹੈਗੀ?
ਮਾਰੇ ਪੂਰੀ ਰਾਣੀ ਪਰੇਸ਼ਾਨੀ। ਅੱਗੇ ਤੋਂ ਜਾਣ ਦਿੰਦੇ ਆ ਮੱਤ ਸਾਡੀ, ਸਾਨੂੰ ਅੱਗੇ ਕਿੰਨੇ ਕੁ ਪੈਸੇ ਮਿਲਦੇ ਇਹਨਾਂ ਨੂੰ?
ਕਿੰਨੇ ਕੁ ਮਿਲਦੇ ਪੈਸੇ? ਇਹਨਾਂ ਨੇ ਹੋਰ ਸਾਨੂੰ ਬਸਾ ਲੇਟ ਕਰਨਾ। ਇੱਕ ਬੰਦਾ ਜੀ ਅੱਧੇ ਘੰਟੇ 'ਚ ਇੱਕ ਆਰਡਰ ਲਾਣ ਡਿਆ, ਮਹਾਰਾਜ ਇੱਕ ਇੱਕ ਘੰਟੇ 'ਚ ਇੱਕ ਆਰਡਰ ਲੱਗਣਾ ਇਹ ਬੰਦੇ ਦਾ। ਇਹਨੇ ਇਹਦੇ ਕਰਕੇ, ਹੌਸਲੇ ਦੇ ਕਰਕੇ ਸਿਰਫ ਇਹਨੇ ਪਬਲਿਸਿਟੀ ਖੱਟੀ ਏ। ਕਦੀ ਦੋਧੀਆਂ ਨੂੰ ਕਹੀ ਜਾਂਦੇ, ਕਦੀ ਕੁਛ ਕਹੀ ਜਾਣ ਡਿਆ। ਆਈ ਨਹੀਂ ਹੈਗੇ ਚੋਰ, ਅਸੀਂ ਆ ਗਏ ਆ।
ਹੁਣ ਕਿੰਨੇ ਬੰਦੇ ਆਏ ਇੱਥੇ ਤੁਹਾਡੇ? ਕਿੰਨੇ ਕਿੰਨੇ?
ਸਾਡੇ ਭਾਜੀ ਇੱਥੇ ਪੈਂਤੀ ਤੋਂ ਪਲੱਸ ਬੰਦੇ ਜੇ, ਸਵੀਗੀ ਵਾਲੇ ਵੱਖਰੇ ਜੇ, ਜੋਮੈਟੋ ਵਾਲੇ ਵੱਖਰੇ ਆਏ ਜੇ।
ਨਾਮ ਦੱਸ ਦਿਓ ਪਹਿਲਾਂ।
ਦਿਨੇਸ਼ ਖੋਸਲਾ ਜੀ।
ਕੀ ਹੋਇਆ ਇਹ ਜਿਹੜਾ ਦਿਨ?
ਉਹ ਸਰ ਕੋਈ ਨਹੀਂ ਹੈ, ਉਹਨਾਂ ਵਿਚਾਰਿਆਂ ਨੂੰ ਗਲਤਫਹਿਮੀ ਹੋਈ ਹੈ, ਭੜਕਾਇਆ ਗਿਆ, ਜਿੰਨਾ ਮੈਂ ਕਹਿ ਸਕਦਾ ਕਿ ਵਿਚਾਰਿਆਂ ਨੂੰ ਭੜਕਾਇਆ ਗਿਆ ਵਾ, ਗੱਲ ਕੋਈ ਨਹੀਂ ਹੈ। ਮੈਂ ਤਾਂ ਸਗੋਂ ਕੱਲ ਇੱਕ ਇੰਟਰਵਿਊ ਮੇਰੇ ਕੋਲ ਲੈਣ ਆਏ ਸੀ ਪੱਤਰਕਾਰ ਭਰਾ ਤੁਹਾਡੇ, ਮੈਂ ਉਹਨਾਂ ਦੇ ਵਿੱਚ ਇਹਨਾਂ ਦਾ ਸਗੋਂ ਪੱਖ ਲਿਆ ਕਿ ਬਟਾਲਾ ਦੇ ਵਿੱਚ ਹੋਮ ਡਿਲੀਵਰੀਆਂ ਹੋਣ ਡੀਆਂ, ਜੋਮੈਟੋ ਦੇ ਯੂਨੀਫਾਰਮ ਪਾ ਕੇ, ਜੈਕਟ ਪਾ ਕੇ ਉਹ ਡਿਲੀਵਰੀਆਂ ਦੇ ਰਹੇ ਨੇ। ਗੱਲ ਪਤਾ ਕੀ ਹੁੰਦੀ ਹੈ ਸਰ, ਜੋਮੈਟੋ ਤੇ ਸਵਿਗੀ ਇੱਕ ਇੰਟਰਨੈਸ਼ਨਲ ਕੰਪਨੀਆਂ ਨੇ, ਉਹਨਾਂ ਦੇ ਲੋਕਾਂ ਨੂੰ ਭਰੋਸਾ ਹੈ, ਉਹਨਾਂ ਦੇ ਪ੍ਰਸ਼ਾਸਨ ਨੂੰ ਭਰੋਸਾ ਹੈ, ਉਹਨਾਂ ਦੇ ਪੁਲਿਸ ਨੂੰ ਭਰੋਸਾ ਹੈ। ਅਸੀਂ ਵੇਖੋ, ਇਹ ਭਰਾ ਮੇਰੇ ਜਿਹੜੇ ਨੇ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਗਿਆਰਾਂ ਗਿਆਰਾਂ ਵਜੇ ਤੱਕ ਠੰਡ ਦੇ ਵਿੱਚ ਡਿਲੀਵਰੀਆਂ ਦੇਣ ਦੇ ਨੇ। ਮੇਰਾ ਜੀ ਕਰਦਾ ਨਾ ਕਿਸੇ ਵੇਲੇ ਕਿ ਜੇ ਮੈਂ ਕ- ਬਾਹਰ ਜਾ ਕੇ ਕੱਪ ਕੌਫੀ ਦਾ ਹੀ ਪੀਣਾ ਤੇ ਮੈਂ ਆਰਡਰ ਦੇ ਦੇਣਾ ਜੋਮੈਟੋ ਤੇ ਕਿ ਯਾਰ ਜੋਮੈਟੋ ਵਾਲਾ ਡਿਲੀਵਰ ਕਰ ਦੇ। ਉਹ ਸਿਰਫ ਦਸ ਰੁਪਏ ਪਿੱਛੇ ਡਿਲੀਵਰ ਕਰ ਰਿਹਾ। ਠੀਕ ਆ, ਉਹਨਾਂ ਨੂੰ ਭੜਕਾਇਆ ਗਿਆ, ਪਰ ਮੈਂ ਉਹਨਾਂ ਨੂੰ ਇਹ ਸਮਝਾਇਆ ਕਿ ਤੁਸੀਂ ਵੀਡੀਓ ਇੱਕ ਵਾਰ ਦੁਬਾਰਾ ਚੈੱਕ ਕਰ ਲਓ। ਮੈਂ ਤੇ ਉਹਦੇ 'ਚ ਤੁਹਾਡਾ ਪੱਖ ਲਿਆ ਕਿ ਇਹਨਾਂ ਵਿਚਾਰਿਆਂ ਦੀ ਯੂਨੀਫਾਰਮਾਂ ਪਾ ਕੇ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ।
ਵੀਰੇ ਜੀ, ਉਹ ਕਹਿੰਦੇ ਨੇ ਕਿ ਜਿਹੜੀ ਸਾਡੀ ਯੂਨੀਫਾਰਮ ਹੈ, ਸਾਨੂੰ ਬਾਈ ਕੋਰੀਅਰ ਮਿਲਦੀ ਔਰ ਕੰਪਨੀ ਵੱਲੋਂ ਮਿਲਦੀ, ਕਿਤੇ ਵੀ ਇਹ ਆਮ ਨਹੀਂ ਮਿਲਦੀ ਪਈ।
ਸਰ ਦੇਖੋ, ਜੋਮੈਟੋ ਦੀ ਇਕੱਲੀ ਯੂਨੀਫਾਰਮ ਦੀ ਗੱਲ ਨਹੀਂ ਹੁੰਦੀ। ਤੁਸੀਂ ਜੋਮੈਟੋ ਦਾ ਲੋਗੋ ਹੀ ਲਾ ਕੇ ਕਿਤੇ ਚੱਲ ਜਾਓਗੇ, ਤੁਹਾਨੂੰ ਕੋਈ ਪਤਾ ਲੱਗਣਾ ਜੋਮੈਟੋ ਦੀ ਯੂਨੀਫਾਰਮ ਹੈ ਕਿ ਨਹੀਂ ਯੂਨੀਫਾਰਮ ਹੈ?
ਸਰ, ਉਹ ਕਹਿੰਦੇ ਵੀ ਤੁਹਾਡੇ ਇੰਨੇ ਕੁ ਬਿਆਨ ਨਾਲ ਸਾਡੇ ਮਤਲਬ ਚੈਕਿੰਗ ਹੁੰਦੀ ਤੇ ਆਪਾਂ ਲੇਟ ਹੋ ਜਾਂਗੇ ਡਿਲੀਵਰੀ ਕਰਨ ਤੇ ਲੋਕਾਂ ਨੂੰ।
ਭਾਜੀ ਦੇਖੋ, ਚੈਕਿੰਗ ਮੈਂ ਤਾਂ ਕਹਿੰਦਾ ਇਹਨਾਂ ਦੀ ਪੁਲਿਸ ਨੇ ਅਜੇ ਤੱਕ ਅਜੇ ਤੱਕ ਚੈਕਿੰਗ ਕੀਤੀ ਨਹੀਂ ਕਿਸੇ ਦੀ, ਕਿਉਂਕਿ ਉਹਨਾਂ ਨੂੰ ਪਤਾ ਕਿੰਨੇ ਕੁ ਬੰਦੇ ਆ ਬਟਾਲੇ 'ਚ, ਵੀਹ ਪੱਚੀ ਬੰਦੇ ਨੇ। ਅਗਰ ਇਹ ਕਰਦੇ ਨਹੀਂ ਇਹੋ ਜਿਹਾ ਕੰਮ ਤੇ ਇਹਨਾਂ ਨੂੰ ਡਰ ਕਾਹਦਾ? ਮੈਂ ਤੇ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਇੰਨੇ ਲ- ਲਫ਼ਜ਼ ਕਿਹਾ ਕਿ ਇਹਨਾਂ ਦਾ ਆਹ ਮੁੰਡਾ ਇਸ ਮੋਟਰਸਾਈਕਲ ਨੰਬਰ ਦੇ ਨਾਲ ਕਰਦਾ। ਜੇਕਰ ਮੈਨੂੰ ਹੋਵੇ ਤਾਂ ਮੈਂ ਮੋਟਰਸਾਈਕਲ ਦਾ ਨੰਬਰ ਨਾ ਦਿੰਦਾ?
ਉਹ ਕਹਿੰਦੇ ਦੱਸੋ ਵੀ ਕਿਹੜਾ ਬੰਦਾ ਕਰਦਾ, ਸਾਨੂੰ ਦੱਸ ਦੇਣਗੇ।
ਭਾਜੀ ਮੈਂ ਤੇ ਇੱਕ ਵਾਰੀ ਵੀ ਨਹੀਂ ਕਿਹਾ ਜੋਮੈਟੋ ਵਾਲਾ ਕਰਦਾ ਹੈ। ਸਗੋਂ ਇਹਨਾਂ ਨੇ ਆ ਕੇ ਇੱਥੇ ਆਦੀ ਗੁੰਡਾਗਰਦੀ ਦਾ ਨਾਚ ਕੀਤਾ। ਦੇਖੋ, ਜੇ ਮੈਂ ਦਿਮਾਗ ਦੀ ਗੱਲ ਕਰਾਂ ਤਾਂ ਮੇਰਾ ਦਿਮਾਗ ਚਾਹੁੰਦਾ ਕਿ ਮੈਂ ਇਹਨਾਂ ਤੇ ਪੂਰੀ ਕਾਰਵਾਈ ਕਰਾਵਾਂ, ਡੀਜੀਪੀ ਸਾਹਿਬ ਕੋਲ ਹੁਣੇ ਐਕਸ਼ਨ ਲਵਾਵਾਂ ਇਹਨਾਂ ਤੇ, ਕਿ ਇਹਨਾਂ ਤੇ ਪਰਚਾ ਦਰਜ ਹੋਵੇ ਕਿ ਮੇਰੀ ਦੁਕਾਨ ਤੇ ਆ ਕੇ ਇਸ ਤਰ੍ਹਾਂ ਹਮਲਾ ਕੀਤਾ। ਪਰ ਦਿਲ ਮੇਰਾ ਕਹਿੰਦਾ ਯਾਰ ਹੈ ਤੇ ਛੋਟੇ ਭਰਾ ਨੇ ਮੇਰੇ, ਉਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ? ਜੇਕਰ ਕੋਈ ਭੜਕਾ ਦੇਗਾ ਉਹਨਾਂ ਨੂੰ ਤਾਂ ਉਹ ਮਾੜਾ ਜਿਹਾ ਭੜਕ ਕੇ ਇੱਥੇ ਪਹੁੰਚ ਗਏ ਨੇ। ਹੁਣ ਮੇਰਾ ਤਾਂ ਮਨ ਨਹੀਂ ਕਰਨ ਡਿਆ ਕਾਰਵਾਈ ਕਰਨ ਤੇ, ਪਰ ਮੇਰੀ ਦੁਕਾਨ ਦੀ ਲੇਬਰ ਹੈਗੀ ਆ, ਉਹ ਲੇਡੀਜ਼ ਨੇ, ਉਹ ਉੱਥੇ ਕਹਿੰਦੇ ਕਿ ਇੱਥੇ ਗਾਲਾਂ ਕੱਢੀਆਂ ਨੇ ਸਾਨੂੰ। ਤੁਸੀਂ ਉਹਨਾਂ ਕੋਲ ਵੀ ਉਹਨਾਂ ਦਾ ਸੁਣੋ। ਮੈਂ ਤਾਂ ਚਾਹੁੰਦਾ ਨਹੀਂ ਕਾਰਵਾਈ ਕਰਾਂ, ਪਰ ਅਨੀਆਂ ਕਹਿੰਦੀ ਕਿ ਤੁਸੀਂ ਨਹੀਂ ਦਰਖਾਸਤ ਦਿਓਗੇ, ਅਸੀਂ ਦੇਵਾਂਗੇ।
ਉਹ ਕਹਿੰਦੇ ਨੇ ਕਿ ਅਗਰ ਸਾਡੇ ਕੋਲੋਂ ਮਾਫੀ ਨਾ ਮੰਗੀ ਤੇ ਅਸੀਂ ਪੁਲਿਸ ਦੇ ਕੋਲ ਜਾਵਾਂਗੇ ਔਰ ਕਾਨੂੰਨੀ ਕਾਰਵਾਈ ਕਰਾਂਗੇ।
ਬਿਲਕੁਲ ਜਾਣ, ਉਹਨਾਂ ਦਾ ਹੱਕ ਹੈ, ਪੁਲਿਸ ਦਾ ਵੀ ਹੱਕ ਹੈ। ਦੇਖੋ, ਜਿਹੜੀ ਮੀਡੀਆ ਤੁਹਾਡੇ ਸਾਹਮਣੇ ਹੈ, ਪੁਲਿਸ ਕੋਲ ਕੀ ਜਾਣਾ ਹੈ? ਸਾਰੀ ਮੀਡੀਆ ਦੇ ਸਾਹਮਣੇ ਹੈ, ਦੁਨੀਆ ਦੇ ਸਾਹਮਣੇ ਹੈ ਕਿ ਜੇ ਮੈਂ ਉਹਨਾਂ ਦਾ ਨਾਂ ਕਿਸੇ ਦਾ ਲਿਆ ਕਿ ਜੋਮੈਟੋ ਵਾਲਾ ਆਹ ਮੁੰਡਾ ਵਾ ਜਿਹਨੇ ਅਹ, ਗੱਟੂ ਵੇਚਿਆ। ਮੈਂ ਤੇ ਕਿਤੇ ਵੀ ਨਹੀਂ ਕਿਹਾ ਕਿ ਡਿਲੀਵਰੀ ਕੀਤੀ। ਮੈਂ ਤਾਂ ਕੰਪ- ਉਹਦੇ 'ਚ ਵੀਡੀਓ 'ਚ ਤੁਸੀਂ ਕਲਿੱਪ ਜਿਹੜਾ ਨਾ ਨਾਲ ਲਾਓ, ਮੈਂ ਉਹਦੇ 'ਚ ਇੰਨਾ ਗੱਲ ਕਹਿ ਰਿਹਾ ਕਿ ਕੰਪਨੀ ਨੂੰ ਬਦਨਾਮ ਕੀਤਾ ਜਾ।